ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਹਜ਼ੂਰੀ ਅੰਦਰ ਜੁੜਮਿਲ ਬੈਠੇ ਗੁਰੂ ਰੂਪ ਗੁਰੂ ਸਾਰੀ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਬੇਨਤੀਆਂ ਮੈਂ ਤੁਹਾਡੇ ਨਾਲ ਕਰਨੀ ਆਂ ਪਹਿਲੀ ਇਹ ਹਾਲਾਂਕਿ ਉਹਦੇ ਬਾਰੇ ਮੇਰੇ ਤੋਂ ਪਹਿਲਾਂ ਗੱਲ ਹੋ ਚੁੱਕੀ ਆ ਕਿ ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਤੇ ਉਹਨਾਂ ਨੇ ਬਾਅਦ ਵਿੱਚ ਜਿਹੜੀ ਬੇਨਤੀ ਕੀਤੀ ਆ ਮੈਂ ਵਿਦ ਡਿਊ ਰਿਸਪੈਕਟ ਕੋਈ ਗੱਲ ਉਠੇ ਪਾਸੇ ਨਾ ਲੈ ਜੇ ਵੀ ਗੱਲ ਕੱਟ ਲਈ ਜਾਂ ਕੀ ਕਰਤਾ ਕਿ ਨਹੀਂ ਕੋਈ ਬੇਇੱਜ਼ਤੀ ਨਹੀਂ ਕਿਸੇ ਦੀ ਇੱਕ ਕੀਰਤਨੀਆ ਸਿੰਘ ਦਾ ਇੱਜ਼ਤ ਮਾਨ ਸਤਕਾਰ ਬਹਾਲ ਰੱਖ ਦੇ ਗੱਲ ਜ਼ਰੂਰ ਕਰਨੀ ਚਾਹੁੰਨਾ ਕਿਉਂਕਿ ਮੈਂ ਉਹਨਾਂ ਦੇ ਮੂੰਹ ਤੋਂ ਇਹ ਦੋ ਵਾਰੀ ਗੱਲ ਸੁਣੀ ਆ ਕਿ ਸਾਨੂੰ ਆਪਣੇ ਧੀਆ ਪੁੱਤ ਪੜਾ ਕੇ ਤੇ ਆਈਪੀਐਸ ਤੇ ਜੱਜ ਲਾਉਣੇ ਚਾਹੀਦੇ ਆ ਉਹਦੇ ਬਾਰੇ ਗੱਲ ਜਿਹੜੇ ਪਹਿਲੇ ਬੁਲਾਰੇ ਬੋਲੇ ਨੇ ਬਾਕੀ ਸਿੰਘ ਉਹਨਾਂ ਨੇ ਕਰਤੀ ਆ ਪਰ ਫਿਰ ਵੀ ਟੂਕ ਮਾਤਰਮਾ ਦੇ ਬਾਰੇ ਜ਼ਰੂਰ ਗੱਲ ਕਰ ਦੇਣੀ ਚਾਹੁੰਨਾ ਵੀ ਧੀਆ ਪੁੱਤ ਪੜਾਉਣੇ ਮਾੜੇ ਨਹੀਂ ਅਸੀਂ ਹੈ ਹੀ ਸਿੱਖ ਆ ਤੇ ਸਿੱਖ ਨੇ ساری ਉਮਰ ਸਿੱਖਣਾ ਆ ਸਾਰਾ ਕੁਝ ਸਿੱਖੋ ਇਹਨਾਂ ਦਾ ਜੁਡੀਸ਼ੀਅਲ ਸਿਸਟਮ ਵਿੱਚ ਸਿੱਖੋ ਇਹਨਾਂ ਦਾ ਕਾਨੂੰਨੀ ਜੜਾ ਪ੍ਰਕਿਰਿਆ ਆ ਉਹਨੂੰ ਵੀ ਸਿੱਖੋ ਜੀ ਸਦਕੇ ਸਾਨੂੰ ਸਿੱਖਣਾ ਚਾਹੀਦਾ ਪਰ ਅੱਜ ਵੀ ਜੇ ਅਸੀਂ ਇਹ ਭੁਲੇਖੇ ਦੇ ਵਿੱਚ ਕਿ ਜੀ ਆਪਣੇ ਧੀਆਂ ਪੋਤਾਂ ਸੀ ਜੱਜ ਜਾਂ ਐਸਐਸਪੀ ਜਾਂ ਐਮਐਲਏ ਜਾਂ ਕੁਝ ਬਣਾ ਕੇ ਤੇ ਇਸ ਤੋਂ ਸਿਸਟਮ ਦੇ ਵਿੱਚੋਂ ਕੁਝ ਸਵਾਰ ਲਾਂਗੇ ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ ਤੇ ਇਹ ਭੁਲੇਖਾ ਗੁਰਬਾਣੀ ਕਹਿੰਦੀ ਹੈ ਵੀ ਪੈਂਦਾ ਰਹਿੰਦਾ ਜਿਹੜਾ ਭਰਮ ਆ ਨਾ ਉਹ ਹਾਂ ਤੇ ਉਹਦੇ ਤੱਕ ਟੁੱਟਦਾ ਨਹੀਂ ਜਦੋਂ ਤੱਕ ਉਹਦੇ ਹੰਡਾ ਨਾ ਲਾਵੇ ਬੰਦਾ ਪਿੰਡੇ ਦੇ ਉੱਤੇ ਜਿਹੜਾ ਮੇਰੇ ਅਰਘਾ ਜੇ ਸਿਸਟਮ ਦਾ ਹਿੱਸੇਦਾਰ ਨਹੀਂ ਨਾ ਬਣਿਆ ਜਿਹੜਾ ਜੇ ਐਸਪੀ ਨਹੀਂ ਬਣਿਆ ਜਿਹੜਾ ਐਸਐਸਪੀ ਨਹੀਂ ਬਣਿਆ ਜਿਹੜਾ ਜੱਜ ਨਹੀਂ ਬ ਜਾ ਜਿਹੜਾ ਅਜੇ ਕੁਝ ਹੋਰ ਉਹਦਾ ਨਹੀਂ ਲੈ ਪਾਇਆ ਉਹਦੇ ਮਨ 'ਚ ਹਮੇਸ਼ਾ ਭਰਮ ਰਹਿੰਦਾ ਆ ਕਿ ਮੈਂ ਉਹ ਸੌਦੇ ਤੇ ਜਾ ਕੇ ਆਹ ਕਰਦਾ ਤੇ ਇਹੋ ਜਿਹੇ ਬੜੇ ਅਸੀਂ ਭਰਮ ਭਲੇਖੇ ਆਪਣੇ ਪਿਛਲੇ ਇੱਕ ਜ਼ਿੰਦਗੀ ਦੇ ਵਿੱਚ ਟੁੱਟਦੇ ਵੇਖੇ ਨੇ ਆਹ ਹੁਣ ਦੇ ਐਗਜ਼ੈਂਪਲ ਜੇ ਅਸੀਂ ਪਿਛਲੇ 5-7 ਸਾਲਾਂ ਦੇ ਲੈ ਲਓ ਭਗਵੰਤ ਮਾਨ ਕਹਿੰਦਾ ਹੈ ਜੀ ਇੱਕ ਵਾਰੀ ਮੇਰੇ ਕੋਲ ਤਾਕਤ ਆ ਕਿ ਮੈਂ ਪਤਾ ਨਹੀਂ ਪੰਜਾਬ ਦਾ ਕਿਹੜਾ ਨਕਸ਼ਾ ਬਦਲ ਦੇਣਾ ਕੀ ਕਰ ਲਿਆ ਕੁਝ ਨਹੀਂ ਬਦਲਿਆ ਇੱਥੇ ਬੜੇ ਐਸਐਸਪੀ ਲੱਗੇ ਬੜੇ ਜੱਜ ਲੱਗੇ ਸਾਡੇ ਪੱਲੇ ਕੁਝ ਨਹੀਂ ਪਿਆ ਸੋ ਇਥੋਂ ਇਹ ਅਜੇ ਵੀ ਅਸੀਂ ਭਰਮ ਭਲੇਖਾ ਰੱਖਣਾ ਕਿ ਜੀ ਸਾਡੇ ਨਿਆਣੇ ਇੱਥੇ ਐਸਐਸਪੀ ਲੱਗ ਜਾਣਗੇ ਤੇ ਸਾਡੇ ਹੱਕ ਦੀ ਗੱਲ ਕਰ ਲੈਣਗੇ ਸਾਡਾ ਭੁਲੇਖਾ ਆ ਅਸੀਂ ਸਗੋ ਇਹ ਵੇਖਿਆ ਆ ਕਿ ਜਿਹੜਾ ਸਾਡਾ ਨਿਆਣਾ ਇਸ ਸਿਸਟਮ ਦੇ ਵਿੱਚ ਐਸਐਸਪੀ ਲੱਗ ਗਿਆ ਜਾਂ ਡੀਸੀ ਲੱਗ ਗਿਆ ਅਜੇ ਹਿੰਦੂ ਦੇ ਕੋਈ ਬਖਸ਼ਦੇ ਬਖਸ਼ਦੇ ਜਿੰਨਾ ਜ਼ੁਲਮ ਸਾਡੇ ਤੇ ਇਹਨਾਂ ਆਪਣੇ ਆਨੇ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ ਕਿਉਂ ਕਿ ਉਹਨਾਂ ਨੂੰ ਵਫਾਦਾਰੀ ਸਾਬਤ ਕਰਨੀ ਪਈਂਦੀ ਆ ਆਪਣੀ ਸਿਸਟਮ ਦੀ ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕੋਈ ਚਾਰ ਗੱਲਾਂ ਸਿੱਖਾਂਵਲ ਦੀਆਂ ਕਰ ਲਈਆਂ ਤੇ ਮੇਰੇ ਤੇ ਟੈਗ ਲੱਗ ਜਾਏਗਾ ਕਿ ਮੈਂ ਖਾਲਸਤਾਨ ਪੱਖੀ ਹਾਂ ਤੇ ਉਹਨਾਂ ਨੂੰ ਉਹ ਟੈਗ ਹਟਾਉਣ ਦੇ ਲਈ ਇੰਨੇ ਜ਼ੁਲਮ ਸਿੱਖਾਂ ਦੇ ਉੱਤੇ ਕਰਨੇ ਪੈਂਦੇ ਆ ਕਿ ਸਾਰੀ ਉਮਰ ਜ਼ੁਲਮ ਕਰਦੇ ਰਹਿੰਦੇ ਨੇ ਤੇ ਦੂਸਰੇ ਪਾਸੇ ਇੱਥੇ ਬੈਸਟ ਐਗਜ਼ਾਮਪਲ ਬੈਠੀ ਆ ਮਹਾਨ ਸਾਹਿਬ ਦੇ ਬਾਰੇ ਗੱਲ ਦੱਸਾਂ ਵੀ ਜੇ ਅਜੇ ਵੀ ਸਾਨੂੰ ਇਹ ਭੁਲੇਖਾ ਪਿਆ ਸਾਡਾ ਬੱਚਾ ਐਸਐਸਪੀ ਦਾ ਜੱਜ ਲਾ ਕੇ ਕੋ ਪੱਲੇ ਪਾ ਦੇਣਾ ਸੀ ਤੇ ਇਹਦਾ ਮਤਲਬ ਅਸੀਂ ਮਹਾਨ ਸਾਹਿਬ ਨੂੰ ਕਿਹੜੀ ਕੈਟਾਗਰੀ 'ਚ ਰੱਖਾਂਗੇ ਫਿਰ ਲੱਗੇ ਰਹਿੰਦੇ ਐਸਐਸਪੀ ਪਰ ਉਹਨਾਂ ਨੇ ਉਸ ਸਿਸਟਮ ਦੇ ਵਿੱਚੋਂ ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਉਹ ਦਿਨ ਸੱਟ ਜ਼ਤ ਕਿਉਂ ਮਾਰੀ ਕਿਉਂ ਛੱਡਿਆ ਉਹਦਾ ਕੀ ਉਹਨਾਂ ਨੂੰ ਸਮਝ ਨਹੀਂ ਵੀ ਜੇਵੇਂ ਸਿਸਟਮ ਦੇ ਵਿੱਚ ਰਹਿੰਦਾ ਤਾਂ ਮੈਂ ਆਪਣੀ ਕੌਮ ਨੂੰ ਜ਼ਿਆਦਾ ਇਨਸਾਫ ਦਵਾ ਦਾਂਗਾ ਇਹਦਾ ਮਤਲਬ ਜਾਂ ਤੇ ਉਹਨਾਂ ਦਾ ਡਿਸੀਜਨ ਗਲਤ ਹੈ ਪਰ ਉਹਨਾਂ ਦਾ ਉੱਥੇ ਲਿਆ ਗਿਆ ਫੈਸਲਾ ਉਹ ਕੀ ਸੀ ਉਹ ਇਹੀ ਸੀ ਕਿ ਇਸ ਸਿਸਟਮ ਨੇ ਸਾਡੇ ਤੇ ਅਤਿਆਚਾਰ ਕੀਤਾ ਤੇ ਇਸ ਸਿਸਟਮ ਦੇ ਵਿੱਚ ਰਹਿ ਕੇ ਹੁਣ ਕੰਮ ਨਹੀਂ ਹੋ ਸਕਦਾ ਇਹ ਤੋਂ ਬਾਗੀ ਹੋਣਾ ਪਏਗਾ ਤੇ ਸਾਨੂੰ ਬਾਗੀ ਹੋਣਾ ਪੈਣਾ ਆ ਉਤੋਂ ਬਿਨਾ ਸਾਡੇ ਮਸਲੇ ਭਰਾਓ ਐਸਐਸਪੀ ਜੱਜ ਬਣਿਆ ਹੱਲ ਨਹੀਂ ਹੋਣੇ ਹਾਂ ਸਾਨੂੰ ਕਾਨੂੰਨ ਦੀ ਸਮਝ ਹੋਵੇ ਜੁਡੀਸ਼ਰੀ ਦੀ ਸਮਝ ਹੋਵੇ ਇਸ ਕਰਕੇ ਪੜ੍ਹਾਈ ਜ਼ਰੂਰੀ ਆ ਪਰ ਜੇ ਮੰਜ਼ਲ ਅਸੀਂ ਸਿਰਫ ਇਹਨਾਂ ਦੀਆਂ ਕੁਰਸੀਆਂ ਮਿੱਥ ਲਈ ਆ ਤੇ ਫਿਰ ਗੁਰੂ ਦੀ ਕੋਦ ਨਹੀਂ ਮਿਲਣੀ ਮੰਜ਼ਲ ਖਾਲਿਸਤਾਨ ਦੀ ਪ੍ਰਾਪਤੀ ਮਿੱਥੀ ਜਾਏਗੀ ਉਹਦੇ ਵਿੱਚੋਂ ਹੀ ਆਪਣੀ ਪਹਿਚਾਨ ਬਾਹਰ ਨਿਕਲਗੇ ਤੇ ਅੱਗੇ ਗੱਲ ਤੁਰੇਗੀ ਦੂਸਰੀ ਕਹਾਣੀ ਵੀ ਦੁਸ਼ਮਣ ਦੀ ਸਮਝ ਵਾਲੀ ਉਹ ਸੇਮ ਇਹੋ ਹੀ ਆ ਕਿ ਦੁਸ਼ਮਣ ਦੀ ਸਮਝ ਕੀ ਆ ਕਿ ਅਸੀਂ ਕਿੱਧਰ ਖਲੋਣਾ ਹੈ ਉਹਨਾਂ ਦੇ ਸਿਪਾਹੀ ਬਣਨਾ ਹੈ ਜਾ ਕੇ ਕਿ ਆਪਣੀ ਕੌਮ ਦੇ ਸਿਪਾਹੀ ਬਣਨਾ ਐਸਐਸਪੀ ਕਿਦਾ ਸਿਪਾਹੀ ਬਣੇਗਾ ਕੀ ਕਦੇ ਖਾਲਸਾਣ ਦੇ ਰਾਹ ਦਾ ਸਿਪਾਹੀ ਬਣੇਗਾ ਜੇ ਖਾਲਸਾਣ ਦੇ ਰਾਹ ਦਾ ਸਿਪਾਹੀ ਬਣੇਗਾ ਤੇ ਉਹ ਐਸਐਸਪੀ ਦਾ ਉਹਦਾ ਛੱਡ ਕੇ ਬਣੇਗਾ ਐਗਜ਼ਾਮਪਲ ਸਾਡੇ ਸਾਹਮਣੇ ਹੈ ਮੈਨੂੰ ਵਾਰ-ਵਾਰ ਕਹਿੰਦੇ ਲੋੜ ਨਹੀਂ ਤੇ ਖਾਲਸਾਣ ਦੇ ਰਾਹ ਦਾ ਜੇ ਕੋਈ ਪਾਂਦੀ ਬਣੇਗਾ ਤੇ ਉਹਦਾ ਛੱਡ ਕੇ ਬਣਦਾ ਹੈ ਇੰਡੀਆ ਦਾ ਤੇ ਇੰਡੀਆ ਦੇ ਉਹਦੇ ਲੈ ਕੇ ਤੁਸੀਂ ਕਹੋ ਵੀ ਖਾਲਸਾਣ ਦੇ ਲਈ ਕੁਝ ਕਰ ਲਾਂਗੇ ਇਹ ਨਹੀਂ ਹੋ ਸੋ ਦੁਸ਼ਮਣ ਦੀ ਪਛਾਣ ਜਿਹੜੀ ਉਹ ਲੀਕ ਤੇ ਬੜੀ ਸਾਫ਼ ਜੀ ਖਿੱਚੀ ਆ ਵੀ ਜਿੰਨੇ ਉਸ ਸਿਸਟਮ ਚ ਜਾ ਕੇ ਉਥੋਂ ਕੁਝ ਲੈਣਾ ਆ ਉਥੋਂ ਦੀ ਜਿਹੜੀ ਤਨਖਾਹ ਲੈਣੀ ਆ ਤੇ ਉਹਦੇ ਹਿਸਾਬ ਦੇ ਨਾਲ ਭਾਰਤ ਮਾਤਾ ਦੀ ਜੈ ਕਹਿਣੀ ਆ ਫਿਰ ਭਾਵੇਂ ਪੱਗਾ ਦਾੜੀਆਂ ਦਿਮਾਲੇ ਜੋ ਕੁਝ ਵੀ ਪਾਇਆ ਹੋਵੇ ਫਿਰ ਅਸੀਂ ਉਹਨਾਂ ਨੂੰ ਸਮਝ ਲਈਏ ਕਿ ਸਾਡੇ ਵੱਲ ਨਹੀਂ ਆ ਤੇ ਦੂਜੇ ਪਾਸੇ ਲੀਕ ਦੇ ਇਧਰ ਆ ਕਿ ਭਾਈ ਸਾਨੂੰ ਆਪਣਾ ਕੌਮੀ ਘਰ ਖਾਲਸਤਾਨ ਚਾਹੀਦਾ ਹੈ ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ ਉਹ ਸਾਡਾ ਆਪਣਾ ਇੰਨੀ ਕੁ ਚੀਜ਼ ਆ ਜਿੰਨੂੰ ਇੰਨੀ ਗੱਲ ਸਮਝ ਆ ਗਈ ਜਦਨ ਸਾਡੀ ਕੌਮ ਨੂੰ ਜਾਸਿ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਏ ਕਿ ਭਾਈ ਖਾਲਸਤਾਨ ਦੇ ਰਾਹ ਤੇ ਤੁਰਨ ਵਾਲਾ ਬੰਦਾ ਸਾਡਾ ਭਰਾ ਆ ਖਾਲਸਤਾਨ ਤੋਂ ਥੜਕ ਕੇ ਪਛਾਹ ਜਾਣ ਵਾਲਾ ਜਾਂ ਦੂਸਰੇ ਪਾਸੇ ਖੜਨ ਵਾਲਾ ਫਿਰ ਭਾਵੇਂ ਉਹ ਸੇਖੀ ਹੋਵੇ ਉਹ ਇਸ ਰਾਹ ਦਾ ਉਹ ਸਾਡੀ ਇਸ ਸੰਘਰਸ਼ ਦਾ ਪਾੰਦੇ ਨਹੀਂਗਾ ਉਹ ਦੂਸਰੇ ਪਾਸੇ ਖੜ ਗਿਆ ਤੇ ਜੇ ਕੋਈ ਹਿੰਦੂ ਮੁਸਲਮਾਨ ਈਸਾਈ ਹੁੰਦਾ ਆ ਵੀ ਖਾਲਸਤਾਨ ਵਾਲੇ ਰਾਹਲੇ ਪਾਸੇ ਖਲੋਤਾ ਤੇ ਸਾਡੇ ਸੰਘਰਸ਼ ਦਾ ਪਾਂਦੀ ਤੀਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਆ ਕਿ ਜਦੋਂ ਜਿਹੜਾ ਪਿਛੜਾ ਸਮਾਂ ਬੀਤਿਆ ਦੋ ਸਾਲ ਦੇ ਵਿੱਚ ਤਿੰਨ ਅਹਿਮ ਜਿਹੜੇ ਆ ਉਹ ਇੰਡੀਆ ਨੇ ਸਾਡੇ ਸਿੰਘ ਸ਼ਹੀਦ ਕੀਤੇ ਜਾਂ ਕਤਲ ਕੀਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸ਼ੁਰੂਆਤ ਹੋਈ ਭਾਈ ਪਰਮਜੀਤ ਸਿੰਘ ਪੰਜਵੜ ਤੋਂ ਪਾਕਿਸਤਾਨ ਦੇ ਵਿੱਚੋਂ ਫਿਰ ਪੇਤ ਭਰੀ ਹਾਲਾਤ ਦੇ ਵਿੱਚ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਉੱਥੇ ਉਹਦੇ ਵਿੱਚ ਜਦੋਂ ਪਹਿਲੇ ਦਿਨ ਮੈਨੂੰ ਯਾਦ ਆ ਜਦੋਂ ਨੇ ਨਿਊਜ਼ ਫਲੈਸ਼ ਹੋਈ ਤਬਾਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਏ ਔਰ ਜਦੋਂ ਨਿਊਜ਼ ਫਲੈਸ਼ ਹੋਈ ਤੇ ਉਥੇ ਲਿਖਿਆ ਸੀ ਅਵਤਾਰ ਸਿੰਘ ਖੰਡੇ ਦਾ ਜ਼ਹਿਰ ਦੇ ਕੇ ਕਤਲ ਜਾਂ ਜ਼ਹਿਰ ਦੇ ਕੇ ਜ਼ਹਿਰ ਨਾਲ ਮੌਤ ਉਤੋਂ 5 ਮਿੰਟਾਂ ਬਾਅਦ ਹੀ ਨਿਊਜ਼ ਫਲੈਸ਼ ਜਿਹੜੀ ਬਦਲਣੀ ਸ਼ੁਰੂ ਹੋ ਗਈ ਫਿਰ ਉਹ ਜ਼ਹਿਰ ਵਿੱਚ ਖਤਮ ਹੋ ਗਏ ਮੌਤ ਆਉਣੀ ਸ਼ੁਰੂ ਹੋ ਗਈ ਤੇ ਉਹਨਾਂ ਦੀ ਮੌਤ ਹੋ ਗਈ ਸੋ ਪਹਿਲੀ ਸਚਾਈ ਜਿੱਥੇ ਆ ਗਈ ਉਹ ਉਤੋਂ ਸ਼ੱਕ ਪੂਰੇ ਦਾ ਪੂਰਾ ਇੰਡੀਆ ਵੱਲ ਜਾਂਦਾ ਹੈ ਤੀਸਰਾ ਇਹਨਾਂ ਨੇ ਕੀਤਾ ਪਾਈ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ ਹੁਣ ਤਿੰਨ ਦੇਸ਼ਾਂ ਦੇ ਵਿੱਚ ਜਾ ਕੇ ਇੰਡੀਆ ਨੇ ਸਾਡੇ ਤਿੰਨ ਸਿੰਘ ਐਲੀਮੀਨੇਟ ਕੀਤੇ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡਾ ਸਾਡੇ ਸਾਹਮਣੇ ਹੀ ਕੈਨੇਡਾ ਦੀ ਧਿਰਤੀ ਦੇ ਉੱਤੇ ਭਾਈ ਹਰਦੀਪ ਸਿੰਘ ਨਿਜਰ ਤੇ ਪਾਕਿਸਤਾਨ ਦੀ ਧਿਰਤੀ ਦੇ ਉੱਤੇ ਭਾਈ ਪਰਮਜੀਤ ਸਿੰਘ ਪੰਜਵੜ ਹੁਣ ਪਾਕਿਸਤਾਨ ਨੇ ਤੇ ਸਾਡੇ ਨਾਲ ਪੂਰਾ ਉਸ ਤਰੀਕੇ ਨਾਲ ਨਹੀਂ ਖੜਨਾ ਕਿਉਂਕਿ ਭਾਈ ਪਰਮਜੀਤ ਸਿੰਘ ਪੰਜਵੜ ਉੱਥੇ ਕਾਨੂੰਨੀ ਤੌਰ ਤੇ ਨਹੀਂ ਸੀ ਰਹਿ ਰਹੇ ਕਾਨੂੰਨੀ ਦੌਰਤ ਮੈਂ ਕਹਿ ਰਿਹਾ ਕਿ ਪਾਕਿਸਤਾਨ ਇਸ ਗੱਲ ਨੂੰ ਦੁਨੀਆ ਚ ਨਹੀਂ ਸੀ ਮੰਨਦਾ ਕਿ ਭਾਈ ਪਰਮਜੀਤ ਸਿੰਘ ਪੰਜਵੜ ਸਾਡੇ ਕੋਲ ਰਹਿ ਰਹੇ ਨੇ ਇਸ ਕਰਕੇ ਉਹਨਾਂ ਤੇ ਗਿਲਾ ਕਰਨਾ ਕਿ ਉਹਨਾਂ ਨੇ ਸਾਡੇ ਮਗਰ ਨਹੀਂ ਖਲੋਤੇ ਜਾਂ ਉਹਨਾਂ ਨੇ ਕਤਲ ਦੀ ਪੈਰਵਾਹੀ ਨਹੀਂ ਕੀਤੀ ਜਾਂ ਕਿਸ ਲੈਵਲ ਤੇ ਕੀਤੀ ਪਾਕਿਸਤਾਨ ਤੇ ਕੋਈ ਗੱਲ ਨਹੀਂ ਬੰਦਾ ਪਰ ਜਿਹੜੀਆਂ ਦੂਸਰੀਆਂ ਦੋ ਕੰਟਰੀਆਂ ਨੇ ਯੂਕੇ ਤੇ ਕੈਨੇਡਾ ਉਹਨਾਂ ਦੇ ਰੋਲ ਸਾਨੂੰ ਜਿਹੜੇ ਬੜੇ ਸਮਝਣ ਦੀ ਜ਼ਰੂਰਤ ਹੈ ਕੈਨੇਡਾ ਨੂੰ ਅਸੀਂ ਵਾਰ-ਵਾਰ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿਜਰ ਦੇ ਕਤਲ ਤੋਂ ਬਾਅਦ ਜਿਹੜਾ ਸਟੈਂਡ ਲਿਆ ਜਿਸ ਤਰੀਕੇ ਦੇ ਨਾਲ ਇੰਡੀਆ ਨੂੰ ਸਾਰੀ ਦੁਨੀਆ ਦੇ ਸਾਹਮਣੇ ਨੰਗਿਆਂ ਕੀਤਾ ਕਿ ਕਿਸ ਤਰੀਕੇ ਨਾਲ ਉਹ ਸਿੱਖਾਂ ਦੇ ਕਤਲ ਕਰ ਰਿਹਾ ਹੈ ਉਹਦੇ ਲਈ ਕੈਨੇਡਾ ਦਾ ਧੰਨਵਾਦ ਜਿੱਥੇ ਕਰਨਾ ਬਣਦਾ ਸੀ ਉੱਥੇ ਅੱਜ ਵੀ ਅਸੀਂ ਉਹਨਾਂ ਦਾ ਧੰਨਵਾਦੀ ਹਾਂ ਪਰ ਉਥੋਂ ਕੁਝ ਗੱਲਾਂ ਸਿੱਖਣ ਵਾਲੀਆਂ ਵੀ ਨੇ ਯੂਕੇ ਨੇ ਅਜੇ ਤੱਕ ਕੀ ਕੀਤਾ ਜੱਗੀ ਜੋਲ ਅੱਜ ਵੀ ਇੰਡੀਆ ਦੀ ਜੇਬ ਦੇ ਵਿੱਚ ਹੈ ਯੂਕੇ ਦਾ ਸਿਟੀਜ਼ਨ ਉਹਦੇ ਲਈ ਯੂਕੇ ਨੇ ਕੀ ਕੀਤਾ ਕੁਝ ਵੀ ਨਹੀਂ ਹੋ ਰਿਹਾ ਭਾਈ ਖੰਡੇ ਦੀ ਮੌਤ ਦੇ ਵਿੱਚ ਉਹਨਾਂ ਨੇ ਕੀ ਇਨਕੁਆਇਰੀ ਕੀਤੀ ਕੀ ਨਿਕਲਿਆ ਵਿੱਚੋਂ ਕੁਝ ਵੀ ਨਹੀਂ ਨਿਕਲਿਆ ਪਾਯਾ ਹਰਦੀਪ ਸਿੰਘ ਨਿਜਰ ਦੇ ਇਨਕੁਆਇਰੀ ਉੱਤੇ ਬੈਠੀ ਹੋ ਚੱਲਦੀ ਪਈ ਆ ਅਜੇ ਉਹ ਕਿੱਥੇ ਤੱਕ ਜਾਏਗੀ ਇਹਦੇ ਬਾਰੇ ਨਹੀਂ ਪਤਾ ਪਰ ਪਿਛਲੇ ਜਿਹੜਾ ਸਮਾਂ ਆ ਉਹਦੇ ਵਿੱਚ ਇਹ ਚੀਜ਼ ਵੇਖੋ ਕਿ ਇੰਡੀਆ ਨੂੰ ਜਿੱਥੇ ਕੈਨੇਡਾ ਇਹ ਕਹਿ ਰਿਹਾ ਸੀ ਕਿ ਇਹ ਸਾਡਾ ਹਣ ਦੁਸ਼ਮਣ ਦੇਸ਼ ਆ ਇਹਨੇ ਸਾਡੀ ਆ ਕੇ ਸੋਵਰਨਿਟੀ ਭੰਗ ਕੀਤੀ ਆ ਤੇ ਉਹਨੇ ਜਦੋਂ ਜੀ7 ਮਨ ਉੱਤੇ ਹੋਣਾ ਸੀ ਤੇ ਪਹਿਲਾਂ ਮੋਦੀ ਨੂੰ ਸੱਦਾ ਨਹੀਂ ਦਿੱਤਾ ਅਖਬਾਰਾਂ 'ਚ ਖਬਰਾਂ ਆ ਗਈਆਂ ਕਿ ਮੋਦੀ ਨੂੰ ਜੀ7 ਦੇ ਵਿੱਚ ਨਹੀਂ ਸੱਦਿਆ ਗਿਆ ਉੱਥੇ ਕੈਨੇਡਾ ਦੇ ਵਿੱਚ ਜਿਹੜੀ ਹੋਣ ਜਾ ਰਹੀ ਪਰ ਫਿਰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਮੋਦੀ ਨੂੰ ਇਨਵੀਟੇਸ਼ਨ ਆਉਂਦਾ ਇੰਡੀਆ ਨੂੰ ਤੇ ਮੋਦੀ ਨੇ ਹੁਣ ਕੈਨੇਡਾ ਜਾਣਾ ਤੇ ਉੱਥੇ ਜਾ ਕੇ ਕੁਝ ਇਹਨਾਂ ਦੀਆਂ ਡੀਲਸ ਸਾਈਨ ਹੋਣੀਆਂ ਨੇ ਇਥੇ ਪੋਲਿਟਿਕਸ ਸਾਨੂੰ ਸਮਝ ਲੈਣੀ ਚਾਹੀਦੀ ਆ ਕਿ ਬਗਾਨੇ ਮੋਢਿਆਂ ਦੇ ਉੱਤੇ ਰੱਖ ਕੇ ਬਹੁਤਾ ਚਿਰ ਨਹੀਂ ਚੱਲਦੀ ਹੁੰਦੀ ਇਹ ਆਸ ਰੱਖਣੀ ਕਿ ਫਲਾਣਾ ਮੁਲਕ ਸਾਡੀ ਗੱਲ ਕਰੇਗਾ ਤੇ ਖਾਲਸਾਣ ਬਣੇਗਾ ਫਲਾਣਾ ਮੁਲਕ ਸਾਡੇ ਮਗਰ ਖਲੋਏਗਾ ਤੇ ਖਾਲਸਾਣ ਬਣੇਗਾ ਜਾਂ ਉਥੋਂ ਗੱਲ ਤੁਰੇਗੀ ਤੇ ਫਿਰ ਖਾਲਸਾਣ ਬਣੇਗਾ ਇਹ ਭਰਮ ਭੁਲੇਖੇ ਬਾਹਰ ਕੱਢੀ ਜਿੰਨਾ ਉਹਨਾਂ ਨੇ ਸਾਡੇ ਲਈ ਕੀਤਾ ਉਹਨਾਂ ਲਈ ਧੰਨਵਾਦ ਪਰ ਉਹਨਾਂ ਦੀ ਆਪਣੀ ਪੋਲਿਟਿਕਸ ਆ ਉਹਨਾਂ ਨੇ ਆਪਣੇ ਤਰੀਕੇ ਨਾਲ ਮੁਲਕ ਚਲਾਉਣੇ ਆ ਉਹਨਾਂ ਨੇ ਸਿੱਖਾਂ ਦੇ ਹਿਸਾਬ ਨਾਲ ਮੁਲਕ ਨਹੀਂ ਚਲਾਉਣੇ ਤੇ ਸਾਡੀ ਗੱਲ ਦੁਨੀਆ 'ਚ ਕਿਉਂ ਸੁਣੀ ਜਾਏਗੀ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ ਸਾਡੀ ਗੱਲ ਇਸ ਕਰਕੇ ਨਹੀਂ ਸੁਣੀ ਜਾਂਦੀ ਸਾਡੇ ਸਿੰਘ ਮਾਰੇ ਗਏ ਸਾਡੇ ਸਿੰਘ ਸ਼ਹੀਦ ਹੋ ਗਏ ਉਹਦੇ باوجود ਸਾਡੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਕਿਉਂਕਿ ਗਰਾਊਂਡ ਦੇ ਉੱਤੇ ਜਿਸ ਤਰੀਕੇ ਦੀ ਆਵਾਜ਼ ਉੱਠਣੀ ਚਾਹੀਦੀ ਆ ਉਹ ਆਵਾਜ਼ ਨਹੀਂ ਉੱਠਦੀ ਸਾਨੂੰ ਆਪਣੀ ਮੂਵਮੈਂਟ ਪੰਜਾਬ ਦੇ ਵਿੱਚ ਤੇਜ਼ ਕਰਨੀ ਪੈਣੀ ਵਿਦੇਸ਼ਾਂ ਦੇ ਵਿੱਚ ਬਹੁਤ ਬਹੁਤ ਗੱਲ ਹੁੰਦੀ ਆ ਉੱਚੀ ਉੱਚੀ ਨਾਰੇ ਵੱਜਦੇ ਨੇ ਵੱਜਣੇ ਚਾਹੀਦੇ ਨੇ ਉਹਨਾਂ ਦਾ ਧੰਨਵਾਦ ਆ ਪਰ ਜੇ ਉਹ ਨਾਰੇ ਜੇ ਉਹ ਸੰਘਰਸ਼ ਪੰਜਾਬ ਦੇ ਵਿੱਚੋਂ ਮਾਈਨਸ ਰਿਹਾ ਤੇ ਅਸੀਂ ਆਪਣੀ ਆਸ ਸਿਰਫ ਸਾਤ ਸਮੁੰਦਰੋਂ ਪਾਰ ਰੱਖੀ ਤੇ ਸਾਡੀ ਦੁਨੀਆ 'ਚ ਕਿਸੇ ਨੇ ਨਹੀਂ ਸੁਣਨੀ ਜੇ ਆਪ ਤਾਕਤਵਰ ਹੋਵਾਂਗੇ ਜੇ ਮੂਵਮੈਂਟ ਤਾਕਤਵਰ ਹੋਏਗੀ ਜੇ ਸੰਘਰਸ਼ ਤਾਕਤਵਰ ਹੋਏਗਾ ਜੇ ਸਾਡੀਆਂ ਲਤਾਂ 'ਚ ਜਾਨ ਹੋਏਗੀ ਨਾ ਤੇ ਫਿਰ ਸਾਡੇ ਸ਼ਹੀਦ ਸਿੰਘਾਂ ਦੀ ਗੱਲ ਥਾਂ-ਥਾਂ ਦੇ ਉੱਤੇ ਹੋਏਗੀ ਤੇ ਇਨਸਾਫ ਲੈਣ ਚੋਕੇ ਹੋ ਜਾਗੇ ਉਹ ਤੋਂ ਬਿਨਾ ਨਾ ਇਨਸਾਫ ਮਿਲਿਆ ਤੇ ਨਾ ਸਾਨੂੰ ਮਿਲਣਾ ਤੇ ਨਾ ਆਸ ਹੀ ਰੱਖਣੀ ਚਾਹੀਦੀ ਸੋ ਮੇਰੀ ਸਿਰਫ ਆਪਣੀ ਸੰਗਤ ਨੂੰ ਇਹ ਨਹੀਂ ਬੇਨਤੀ ਆ ਕਿ ਜਿੱਥੇ ਇਸ ਗੱਲ ਦੇ ਉੱਤੇ ਸਾਡਾ ਜ਼ੋਰ ਲੱਗਾ ਆ ਕਿ ਫਲਾਨੇ ਸਿਸਟਮ ਚ ਇਨਸਾਫ ਲੜੋ ਫਲਾਨੇ ਚੋਂ ਲੈ ਲਓ ਇਸ ਸਿਸਟਮਾਂ ਦੂਸਰਿਆਂ ਦੇ ਵਿੱਚੋਂ ਕੋਈ ਇਨਸਾਫ ਨਾ ਭਾਲੋ ਕੋਈ ਦੇ ਦੇ ਤੇ ਧੰਨਵਾਦ ਪਰ ਬਹੁਤੀ ਆਸ ਨਾ ਰੱਖੋ ਜੇ ਇਨਸਾਫ ਕਰਨਾ ਆ ਜੇ ਇਨਸਾਫ ਲੈਣਾ ਆ ਤੇ ਗੁਰੂ ਵਾਲੇ ਬਣੀਏ ਖਾਲਸਤਾਨ ਸਥਾਪਿਤ ਕਰੀਏ ਖਾਲਸਤਾਨ ਸਥਾਪਿਤ ਕਰਨ ਦੇ ਲਈ ਸੰਘਰਸ਼ ਕਰੀਏ ਤੇ ਇਹ ਸੰਘਰਸ਼ ਇਹਨਾਂ ਪਵਿੱਤਰ ਆ ਜੇ ਇਹਦੇ ਵਿੱਚ ਸਾਡੇ ਪੁਰਾਣੇ ਸਿੰਘ ਸਿੰਘਣੀਆਂ ਨੇ ਆਪਣਾ ਖੂਨ ਦੇ ਕੇ ਇਸ ਬੂਟੇ ਨੂੰ ਸਿੰਜਿਆ ਆ ਤੇ ਯਾਦ ਰੱਖਣਾ ਪਏਗਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਹ ਬੂਟਾ ਸਿੱਖਾਂ ਦੇ ਖੂਨ ਨਾਲ ਹੀ ਹਰਿਆ ਰਹਿਣਾ ਆ ਸੋ ਸਾਨੂੰ ਆਪਣਾ ਖੂਨ ਪਸੀਨਾ ਇਹਦੀਆਂ ਜੜਾਂ ਦੇ ਵਿੱਚ ਪਾਉਂਦੇ ਰਹਿਣਾ ਪੈਣਾ ਤਾਂ ਸਾਡੀ ਗੱਲ ਅੱਗੇ ਤੁਰਨੀ ਆ ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਸੋ ਇਹ ਬੇਨਤੀ ਜਿਹੜੀ ਆ ਮੇਰੀ ਸਤਿਕਾਰ ਕਰਨਾ ਕਿ ਜਿੰਨਾ ਸਾਡੇ ਕੋ ਹੋ ਸਕੇ ਸਾਨੂੰ ਆਪਣੇ ਸੰਘਰਸ਼ ਵੱਲ ਨੂੰ ਸਿਹਤ ਰਹਿਣਾ ਚਾਹੀਦਾ ਖਾਲਸਾਤਾਨ ਦੀ ਪ੍ਰਾਪਤੀ ਵੱਲ ਨੂੰ ਅੱਗੇ ਵਧਣਾ ਚਾਹੀਦਾ ਜਿਹੜਾ ਜਿਹੜਾ ਵੀ ਤੁਹਾਡੇ ਸਾਹਮਣੇ ਇਸ਼ੂ ਖਾਲਸਾਤਾਨ ਤੋਂ ਪੜਕਾਉਣ ਵਾਲਾ ਆਉਂਦਾ ਹੈ ਉਹਨੂੰ ਪਾਸੇ ਰੱਖੀਏ ਇੱਕ ਵਾਰੀ ਤੇ ਸਿੱਧੇ ਹੋ ਕੇ ਆਪਣੇ ਰਾਹ 'ਤੇ ਰਹੀਏ ਖਾਲਸਾਤਾਨ ਬਣੇਗਾ ਤੇ ਇਹ ਸ਼ਹੀਦ ਸਿੰਘਾਂ ਦਾ ਸਤਕਾਰ ਹੋਏਗਾ ਖਾਲਸਾਤਾਨ ਬਣੇਗਾ ਤੇ ਇਹਨਾਂ ਦਾ ਜਿਹੜਾ ਦੁਨੀਆ ਦੇ ਵਿੱਚ ਨਾਮ ਹੋਏਗਾ ਜੇ ਖਾਲਸਾਤਨ ਨਹੀਂ ਬਣੇਗਾ ਤੇ ਸਾਡੀਆਂ ਸੰਸਥਾਵਾਂ ਵੀ ਇਹਨਾਂ ਨੂੰ ਜੜੀਆਂ ਵਾਂ ਉਹ ਜਗ੍ਹਾ ਨਹੀਂ ਦੇਣਗੀਆਂ ਇਹਦੀ ਐਗਜ਼ਾਮਪਲ ਸਾਡੇ ਸਾਹਮਣੇ ਆ ਸ਼੍ਰੋਮਣੀ ਕਮੇਟੀ ਸਾਡੀ ਸੀ ਅਕਾਲ ਤਖਤ ਸਾਹਿਬ ਸਾਡਾ ਸੀ ਤੇ ਫੋਟਵਾਂ ਉੱਥੇ ਜਿਹੜੀਆਂ ਨੇ ਤ ਅਕਾਲੀ ਲੀਡਰਾਂ ਦੀ ਸਤਾਪਤ ਹੁੰਦੀਆਂ ਤੇ ਮਨਮੋਹਨ ਸਿੰਘ ਦੀ ਲਾਉਂਦੀਆਂ ਕਰਦੀਆਂ ਨੇ ਉੱਥੇ ਫੋਟਵਾਂ ਇਹਨਾਂ ਸ਼ਹੀਦ ਸਿੰਘਾਂ ਦੀਆਂ ਲੱਗਣੀਆਂ ਚਾਹੀਦੀਆਂ ਸੀ ਪਰ ਤਰਾਸ ਦੀ ਵੇਖੋ ਗੁਲਾਮੀ ਦੀ ਕਿ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਨੂੰ ਕਿਆ ਹੋਵੇ ਕਿ ਪਾਈ ਹਰਦੀਪ ਸਿੰਘ ਨੇ ਚਰ ਦੀ ਫੋਟੋ ਲਾਓ ਤੇ ਅੱਜ ਸਾਲ ਦਾ ਸਮਾਂ ਬੀਤ ਗਿਆ ਸ਼੍ਰੋਮਣੀ ਕਮੇਟੀ ਕੁਸਕੀ ਤੱਕ ਨਹੀਂ ਸੋ ਇਹ ਕਿਉਂ ਹੋ ਰਿਹਾ ਹੈ ਇਹ ਸੰਸਥਾਵਾਂ ਦਾ ਭੋਗ ਤਾਂ ਪੈ ਰਿਹਾ ਕਿਉਂਕਿ ਸਾਡੇ ਕੋਲ ਸਾਡਾ ਮੁਲਕ ਖਾਲਸਤਾਨ ਨੇਗਾ ਸਾਡਾ ਮੁਲਕ ਸਾਡੇ ਕੋਲ ਹੋਵੇ ਤੇ ਇਹਨਾਂ ਦਾ ਸਤਕਾਰ ਵੀ ਬਹਾਲ ਹੋਏਗਾ ਇਹਨਾਂ ਦੇ ਕਤਲ ਇਹਨਾਂ ਦੀਆਂ ਸ਼ਹਾਦਤਾਂ ਵੀ ਰੁਕਣਗੀਆਂ ਤਾਂ ਸਾਡੀਆਂ ਜਿਹੜੀਆਂ ਸਾਰੀਆਂ ਮੁਸੀਬਤਾਂ ਆ ਉਹਦਾ ਹੱਲ ਵੀ ਨਿਕਲੇਗਾ ਸੋ ਉਹਦੀ ਅਰਦਾਸ ਕਰਦਾ ਆ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ